ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਇੱਕ ਭੈਣ ਦਾ ਆਪਾਂ ਨੂੰ ਕਈ ਦਿਨ ਪਹਿਲਾਂ ਆਇਆ ਸੀਗਾ ਜੀ ਕਮੈਂਟ, ਠੀਕ ਹੈ ਜੀ, ਮਿਰਚ ਦੇ ਅਚਾਰ ਦੀ ਰੈਸਪੀ ਬਾਰੇ। ਸੋ ਲਓ ਜੀ, ਅੱਜ ਬਣਾਇਆ ਜੀ ਆਪਾਂ ਨੇ ਹਰੀ ਮਿਰਚ ਦਾ, ਠੀਕ ਹੈ ਜੀ, ਬਹੁਤ ਹੀ ਵਧੀਆ ਅਚਾਰ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਇਆ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਰੀਆਂ ਮਿਰਚਾਂ ਦਾ ਐਨ ਪੂਰਾ ਟੇਸਟੀ ਅਚਾਰ। ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, ਮਿਰਚਾਂ ਦਾ ਅਚਾਰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੀ ਆਪਾਂ ਨੂੰ ਮਿਰਚਾਂ, ਠੀਕ ਹੈ ਜੀ। ਹੁਣ ਯਾਨੀ ਸੀਜ਼ਨ ਮਿਰਚਾਂ ਦਾ ਚੱਲ ਰਿਹਾ ਹੈ, ਮੰਡੀ ਦੇ ਵਿੱਚ ਬਹੁਤ ਹੀ ਵਧੀਆ ਹਰੀਆਂ ਮਿਰਚਾਂ, ਠੀਕ ਹੈ ਜੀ, ਆਈਆਂ ਹੋਈਆਂ। ਦੇਖੋ, ਮਿਰਚਾਂ ਦਾ ਕਲਰ ਚੈੱਕ ਕਰੋ ਜੀ, ਕਿੰਨੀਆਂ ਵਧੀਆ ਮਿਰਚਾਂ ਏ। ਸੋ ਇਹ ਧੋ ਕੇ ਮੈਂ ਚੰਗੀ ਤਰ੍ਹਾਂ ਸੁਕਾ ਲਈਆਂ, ਠੀਕ ਹੈ ਜੀ, ਧੁੱਪ ਇਹਨਾਂ ਨੂੰ ਲਵਾ ਲਈ ਤੀ। ਤੇ ਹੁਣ ਜਿਹੜੀਆਂ ਇਹਨਾਂ ਦੀਆਂ ਡੰਡੀਆਂ, ਠੀਕ ਹੈ ਜੀ, ਆਪਾਂ ਤੋੜ ਲਾਂਗੇ ਸਾਰੀਆਂ ਮਿਰਚਾਂ ਦੀਆਂ ਇਸ ਤਰੀਕੇ ਨਾਲ। ਜਦੋਂ ਵੀ ਤੁਸੀਂ ਮਿਰਚਾਂ ਦਾ ਅਚਾਰ ਬਣਾਉਣਾ ਏ, ਠੀਕ ਹੈ ਜੀ, ਤੇ ਪਹਿਲਾਂ ਇਹ ਧੋ ਲੈਣੀਆਂ, ਧੋ ਕੇ ਸੁਕਾਉਣੀਆਂ ਏ। ਉਸ ਤੋਂ ਬਾਅਦ ਫਿਰ ਇਹਦੀਆਂ ਡੰਡੀਆਂ ਜਿਹੜੀਆਂ ਰਿਮੂਵ ਕਰ ਦੇਣੀਆਂ, ਯਾਨੀ ਡੰਡੀਆਂ ਤੋੜ ਦੇਣੀਆਂ। ਤੇ ਲਓ ਜੀ, ਡੰਡੀਆਂ ਤੋੜ ਲਾਂਗੇ ਸਾਰੀਆਂ। ਅੱਧਾ ਅੱਧਾ ਕੇਜੀ ਇਹ ਮਿਰਚਾਂ, ਠੀਕ ਹੈ ਜੀ, ਅੱਧਾ ਕਿਲੋ ਮਿਰਚਾਂ ਦਾ ਜਿਹੜਾ ਮੈਂ ਅਚਾਰ ਬਣਾ ਰਿਹਾ ਹਾਂ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਸਾਡੇ ਇਦਾਂ ਦੀ ਵੀਡੀਓ ਦੇਖਣ ਲਈ ਕੁਕਿੰਗ ਵਾਲੀਆਂ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਮਿਰਚਾਂ ਦੀ ਡੰਡੀਆਂ ਤੋੜ ਲਾਂਗੇ ਸਾਰੀਆਂ। ਤੇ ਲਓ ਜੀ, ਡੰਡੀਆਂ ਆਪਾਂ ਨੇ ਮਿਰਚਾਂ ਦੀਆਂ ਜਿਹੜੀਆਂ ਸਾਰੀਆਂ ਤੋੜਤੀਆਂ। ਡੰਡੀਆਂ ਤੋੜਨ ਤੋਂ ਬਾਅਦ, ਠੀਕ ਹੈ ਜੀ, ਤੁਸੀਂ ਕਿਆ ਕਰਨਾ, ਠੀਕ ਹੈ ਜੀ, ਕਰਦ ਲੈਣੀ ਹੈ ਤੇ ਕਰਦ ਨਾਲ ਇਹਨਾਂ ਦੇ ਵਿੱਚ ਕੱਟ ਲਾ ਦੇਣਾ ਇਸ ਤਰੀਕੇ ਨਾਲ। ਮਿਰਚ ਦੇ ਦੋ ਨਹੀਂ ਕਰਨੇ ਹੈਗੇ ਤੇ ਸਿਰਫ ਕੱਟ ਕੱਟ ਲਾਉਣਾ ਹੈ, ਤਾਂ ਜੋ ਇਹਦੇ ਵਿੱਚ ਮਸਾਲਾ ਹੈ, ਠੀਕ ਹੈ, ਜਿਹੜਾ ਆਪਾਂ ਬਣਾਉਂਗੇ ਮਿਰਚ ਦੇ ਵਿੱਚ ਚੰਗੀ ਤਰ੍ਹਾਂ ਭਰ ਜਾਵੇ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਸਾਰੀਆਂ ਮਿਰਚਾਂ 'ਚ ਕੱਟ ਆ ਜਿਹੜੇ ਤੁਸੀਂ ਲਾ ਲੈਣੇ ਆ। ਮੈਂ ਸਾਰੀਆਂ ਮਿਰਚਾਂ ਦਾ ਕੱਟ ਲਾ ਲਏ ਆ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਕੱਟ ਲਾ ਲਾਂਗੇ ਤੇ ਹੁਣ ਬਣਾਉਂਦੇ ਆ ਫਿਰ ਮਸਾਲਾ। ਤੇ ਲਓ ਜੀ, ਹੁਣ ਕਰਦੇ ਆ ਮਸਾਲਾ ਤਿਆਰ। 2 ਚਮਚੇ ਆ ਜਿਹੜੇ ਆਪਾਂ ਨੇ ਬੜੇ, ਠੀਕ ਹੈ ਜੀ, ਇਦਾਂ ਦੇ ਸੌਂਫ ਦੇ ਪਾ ਲੈਣੇ ਇਹਦੇ ਵਿੱਚ, ਤੇ 1 ਚਮਚ ਮੇਥੀ ਦਾਣੇ ਦਾ। ਤੇ ਲਓ ਜੀ, 1 ਚਮਚਾ ਪਾਉਂਗੇ ਰਾਈ ਦਾ। ਰਾਈ ਤੁਸੀਂ ਜਿਹੜੀ ਮਰਜ਼ੀ ਲੈ ਲਿਓ, ਪੀਲੀ, ਠੀਕ ਹੈ ਜੀ, ਤੁਹਾਡੇ ਕੋਲ ਜਿਹੜੀ ਮਰਜ਼ੀ ਹੋਈ। ਤੇ ਉਸ ਤੋਂ ਬਾਅਦ ਥੋੜਾ ਜਿਹਾ ਪਾਉਂਗੇ ਆਪਾਂ ਇਹਦੇ ਵਿੱਚ ਜੀਰਾ, ਠੀਕ ਹੈ ਜੀ, ਅੱਧਾ ਕੁ ਚਮਚ ਜੀਰੇ ਦਾ ਪਾ ਲੈਣਾ ਤੇ ਅੱਧਾ ਚਮਚ ਕਲੌਂਜੀ।
ਤੇ ਲਓ ਜੀ, ਇਹ ਮਸਾਲਿਆਂ ਨੂੰ ਹੁਣ ਆਪਾਂ ਗੈਸ ਤੇ ਭੁੰਨ ਲਾਂਗੇ, ਠੀਕ ਹੈ ਜੀ। ਥੋੜ੍ਹਾ ਜਿਹਾ ਇਹਨਾਂ ਦੇ ਜਿਹੜੇ ਮੈਂ ਨਰਮਾਈ ਹੈ ਇਹਨਾਂ ਦੇ ਵਿੱਚ, ਠੀਕ ਹੈ ਜੀ, ਉਹ ਚੱਕ ਹੋ ਜੂਗੀ। ਤੇ ਲਓ ਜੀ, ਇਹ ਮਸਾਲੇ ਨੂੰ ਆਪਾਂ ਭੁੰਨ ਲਾਂਗੇ, ਠੀਕ ਹੈ ਜੀ। ਜ਼ਿਆਦਾ ਲਾਲ ਵੀ ਨਹੀਂ ਕਰਨੇ ਇਹ, ਸਿਰਫ ਇਹਨੂੰ ਆਪਾਂ ਨੇ ਜਿਹੜਾ ਕੱਚਾਪਣ ਜਿਹਾ ਇਹਦੇ ਵਿੱਚ, ਠੀਕ ਹੈ ਜੀ, ਜਿਹੜੀ ਇਹ ਨਰਮਾਈ ਹੁੰਦੀ ਹੈ, ਮਤਲਬ ਨਰਮ ਹੁੰਦੇ ਆ, ਉਹ ਆਪਾਂ ਨੇ ਥੋੜ੍ਹੇ ਜਿਹੇ ਕੈੜੇ ਕਰ ਲੈਣੇ ਇਹ। ਇਹਨਾਂ ਨੂੰ ਭੁੰਨਣ ਨੂੰ ਸਿਰਫ 1 ਤੋਂ 2 ਮਿੰਟ ਲੱਗੂਗਾ, ਠੀਕ ਹੈ ਜੀ। ਇੰਨੇ ਮਈ ਜਿਹੜੇ ਇਹ ਭੁੰਨ ਹੋ ਜਾਣੇ ਅਤੇ ਉਸ ਤੋਂ ਬਾਅਦ ਕਰ ਲਾਂਗੇ ਆਪਾਂ ਇਹਨਾਂ ਨੂੰ ਮਿਕਸੀ। ਤੇ ਲਓ ਜੀ, ਜਦੋਂ ਮਸਾਲਿਆਂ 'ਚੋਂ ਹਲਕੀ ਜਿਹੀ ਤੜਕਣੇ ਦੀ ਆਉਣ ਲੱਗ ਜਾਵੇ ਆਵਾਜ਼, ਮਾੜੀ ਜਿਹੀ ਖੁਸ਼ਬੂ ਆਉਣ ਲੱਗ ਜਾਵੇ, ਉਦੋਂ ਆਪਾਂ ਨੇ ਗੈਸ ਕਰ ਦੇਣਾ ਬੰਦ ਤੇ ਇਹਨਾਂ ਨੂੰ ਠੰਡੇ ਕਰਕੇ ਕਰ ਲਾਂਗੇ ਮਿਕਸੀ। ਤੇ ਲਓ ਜੀ, ਮਸਾਲਾ ਵੀ ਆਪਾਂ ਨੇ ਬਣਾ ਲਿਆ, ਠੀਕ ਹੈ ਜੀ, ਪੀਸ ਕੇ। ਆਹ ਦੇਖੋ, ਤੇ ਮਸਾਲਾ ਇਹ ਜਿਹੜਾ ਜ਼ਿਆਦਾ ਬਰੀਕ ਨਹੀਂ ਪੀਸਣਾ, ਥੋੜ੍ਹਾ ਜਿਹਾ ਦਰਦਰਾ ਰੱਖਣਾ, ਠੀਕ ਹੈ ਜੀ। ਆ ਲਓ ਜੀ, ਐਦਾਂ ਦਾ ਮਸਾਲਾ ਆਪਾਂ ਨੇ ਪੀਸ ਲੈਣਾ। ਤੇ ਉਸ ਤੋਂ ਬਾਅਦ ਜਿਹੜਾ ਅਗਲਾ ਕੰਮ ਹੈ, ਥੋੜ੍ਹਾ ਜਿਹਾ ਆਪਾਂ ਨੇ ਜਿੰਨਾ ਕੁ ਆਪਾਂ ਨੇ ਮਿਰਚਾਂ ਦੇ ਅਚਾਰ ਦੇ ਵਿੱਚ ਤੇਲ ਪਾਉਣਾ ਹੈ, ਠੀਕ ਹੈ ਜੀ, ਸਰ੍ਹੋਂ ਦਾ, ਮੰਨ ਲਓ ਐਨ ਚੰਗੀ ਤਰ੍ਹਾਂ ਗਰਮ ਕਰ ਲੈਣਾ। ਜਦੋਂ 'ਚ ਧੂੰਆਂ ਨਿਕਲ ਗਿਆ, ਫਿਰ ਇਹਨੂੰ ਕਰ ਦੂੰਗੇ ਬੰਦ ਗੈਸ ਨੂੰ ਤੇ ਤੇਲ ਨੂੰ ਕਰ ਲਾਂਗੇ ਠੰਡਾ। ਤੇ ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਿਆ, ਗੈਸ ਆਪਾਂ ਨੇ ਕਰਤੀ ਬੰਦ ਤੇ ਇਹਨੂੰ ਕਰਦੇ ਹਾਂ ਹੁਣ ਠੰਡਾ। ਤੇ ਲਓ ਜੀ, ਤੇਲ ਹੈ ਜਿਹੜਾ ਆਪਣਾ ਹੋ ਚੁੱਕਿਆ ਜੀ ਠੰਡਾ। ਤੇਲ ਨੂੰ ਆਪਾਂ ਨੇ ਕੱਢ ਦੇਣਾ ਕਿਸੇ ਖੁੱਲ੍ਹੇ ਜਿਹੇ ਭਾਂਡੇ ਮਾ, ਜਾਣੀ ਖੁੱਲ੍ਹੇ ਜਿਹੇ ਬੌਲ 'ਚ, ਠੀਕ ਹੈ ਜੀ। ਪਹਿਲਾਂ ਆਪਾਂ ਨੇ ਜਿਹੜਾ ਅੱਧਾ ਤੇਲ ਹੈ ਜਿਹੜਾ ਉਹ ਪਾ ਲੈਣਾ ਇਹਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਮਸਾਲਾ ਬਣਾ ਕੇ ਰੱਖਿਆ, ਠੀਕ ਹੈ ਜੀ, ਉਹ ਪਾ ਲਾਂਗੇ। ਇਹ ਮਸਾਲਾ ਵੈਸੇ ਥੋੜ੍ਹਾ ਜਿਹਾ ਜ਼ਿਆਦਾ ਏ, ਆਪਾਂ ਪਾਵਾਂਗੇ ਘੱਟ, ਠੀਕ ਹੈ ਜੀ। ਮੈਂ ਪਾ ਲਾਂਗਾ, ਆ ਲਓ ਜੀ, 3 ਚਮਚ। ਅੱਧਾ ਕਿਲੋ ਮਿਰਚਾਂ ਲਈਆਂ ਮੈਂ, 3 ਚਮਚ ਜਿਹੜੇ ਮਸਾਲੇ ਦੇ ਪਾ ਲਏ। ਉਸ ਤੋਂ ਬਾਅਦ 1 ਚਮਚ ਪੀਸੀ ਹੋਈ ਮਿਰਚ, 1 ਚਮਚ ਹਲਦੀ ਤੇ ਬਾਕੀ 3 ਚਮਚ ਨਮਕ। ਤੇ ਇਹਨੂੰ ਸਾਰੇ ਨੂੰ ਕਰ ਲਾਂਗੇ ਜੀ ਮਿਕਸ। ਤੇ ਉਸ ਤੋਂ ਬਾਅਦ ਜਿਹੜੀਆਂ ਆਪਾਂ ਨੇ ਮਿਰਚਾਂ ਕੱਟ ਕੇ ਰੱਖੀਆਂ, ਠੀਕ ਹੈ ਜੀ, ਉਹ ਪਾ ਲਵਾਂਗੇ ਸਾਰੀਆਂ ਇਹਦੇ ਵਿੱਚ। ਤੇ ਇਹਨੂੰ ਮਿਰਚਾਂ ਨੂੰ ਇਹਦੇ ਨਾਲ ਐਨ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਲਓ ਜੀ, ਜਿਹੜਾ ਆਪਾਂ ਨੇ ਮਸਾਲਾ ਬਣਾ ਕੇ ਰੱਖਿਆ ਤਾ ਜੀ, ਮੈਨੂੰ ਥੋੜ੍ਹਾ ਜਿਹਾ ਘੱਟ ਲੱਗਿਆ, ਮੈਂ ਜਿਹੜੇ 2 ਚਮਚ ਆ ਛੋਟੇ, ਠੀਕ ਹੈ ਜੀ, ਹੋਰ ਪਾ ਲੂੰਗਾ ਇਹਦੇ ਵਿੱਚ। ਤੇ ਲਓ ਜੀ, ਹੁਣ ਇਹਨੂੰ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇਹਨੂੰ ਢੱਕ ਕੇ ਰੱਖ ਦੇਣਾ ਆਪਾਂ ਨੇ, ਠੀਕ ਹੈ ਜੀ। ਤਕਰੀਬਨ 3-4 ਘੰਟੇ ਆਪਾਂ ਨੇ ਇੱਦਾਂ ਹੀ ਢੱਕ ਕੇ ਰੱਖਣਾ, ਵਿੱਚ ਵਿੱਚ ਮੈਂ ਇਹਨੂੰ ਹਿਲਾਈ ਜਾਣਾ। ਤੇ ਉਸ ਤੋਂ ਬਾਅਦ ਜਿਹੜਾ ਫਿਰ ਆਪਾਂ ਇਹਨੂੰ ਕੱਢਾਂਗੇ ਕਿਸੇ ਕੰਟੇਨਰ 'ਚ, ਡੱਬੇ 'ਚ।
ਲਓ ਜੀ, ਥੋੜ੍ਹਾ ਜਿਹਾ ਪਾ ਦਾਂਗੇ ਇਹਦੇ ਵਿੱਚ ਆਪਾਂ ਸਿਰਕਾ, ਦੋ ਕੁ ਢੱਕਣ, ਠੀਕ ਹੈ ਜੀ, 2-3 ਚਮਚ ਲਾ ਲਓ ਚਾਹੇ। ਵਾਈਟ ਸਿਰਕਾ ਇਹ, ਠੀਕ ਹੈ ਜੀ, ਵਾਈਟ ਸਿਰਕਾ ਪਾ ਦੇਣਾ ਇਹਦੇ ਵਿੱਚ। ਤੇ ਇਹਨੂੰ ਆਪਾਂ ਨੇ ਹੁਣ ਰੱਖ ਦੇਣਾ, ਠੀਕ ਹੈ ਜੀ, 3-4 ਘੰਟੇ ਲਈ, ਵਿੱਚ ਵਿੱਚ ਮਾ ਹਿਲਾ ਦੂੰਗੇ ਤੇ ਉਸ ਤੋਂ ਬਾਅਦ ਕੱਢਦੇ ਹਾਂ ਕਿਸੇ ਡੱਬੇ ਦੇ ਵਿੱਚ। ਤੇ ਲਓ ਜੀ, ਹਰੀਆਂ ਮਿਰਚਾਂ ਦਾ ਅਚਾਰ ਬਣ ਕੇ ਰੈਡੀ ਹੈ ਜੀ। ਸੋ ਇਹ ਅਚਾਰ ਇੱਕ ਹਫ਼ਤੇ ਦੇ ਵਿੱਚ ਵਿੱਚ ਖਾਣ ਯੋਗ ਹੋ ਜਾਊਗਾ, ਠੀਕ ਹੈ ਜੀ। ਇੱਕ ਹਫ਼ਤੇ ਤੋਂ ਬਾਅਦ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਜਦੋਂ ਵੀ ਅਚਾਰ ਆਪਾਂ ਨੇ ਵਰਤਣਾ ਏ, ਜਿਹੜਾ ਵੀ ਚਮਚ ਤੁਸੀਂ ਅਚਾਰ ਦੇ ਵਿੱਚ ਪਾਉਂਗੇ, ਠੀਕ ਹੈ ਜੀ, ਅਚਾਰ ਕੱਢਣ ਵਾਸਤੇ, ਉਹ ਗਿੱਲਾ ਨਹੀਂ ਹੋਣਾ ਚਾਹੀਦਾ, ਬਿਲਕੁਲ ਸੁੱਕਾ ਹੋਣਾ ਚਾਹੀਦਾ ਏ। ਤੇ ਇੱਕ ਕਦੇ ਵੀ ਬਚਿਆ ਹੋਇਆ ਅਚਾਰ ਵਾਪਸ ਡੱਬੇ ਦੇ ਵਿੱਚ ਨਹੀਂ ਪਾਉਣਾ, ਠੀਕ ਹੈ ਜੀ। ਤੇ ਲਓ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਅਚਾਰ ਨੂੰ ਪਏ ਨੂੰ ਆਪਣੇ ਨੂੰ 3-4 ਘੰਟੇ ਹੋ ਚੁੱਕੇ ਆ ਜੀ। ਆ ਦੇਖੋ, ਮਸਾਲੇ ਆ ਜਿਹੜੇ ਐਨ ਫੁੱਲ ਚੁੱਕੇ ਆ। ਅਚਾਰ ਦਾ ਕਲਰ ਦੇਖ ਲਓ ਕਿੰਨਾ ਪਿਆਰਾ ਆ ਗਿਆ। ਸੋ ਬਿਲਕੁਲ ਈਜੀ ਤੇ ਸਿੰਪਲ ਤਰੀਕਾ, ਠੀਕ ਹੈ ਜੀ, ਇਹ ਅਚਾਰ ਬਣਾਉਣ ਦਾ। ਸੋ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਿਓ ਜੀ, ਬਹੁਤ ਹੀ ਵਧੀਆ ਇਹ ਅਚਾਰ ਬਣਦਾ ਏ। ਸਿੰਪਲ ਤਰੀਕਾ ਹੈ, ਠੀਕ ਹੈ ਜੀ। ਲਓ ਜੀ, ਹੁਣ ਕੱਢਦੇ ਇਹਨੂੰ ਆਪਾਂ ਡੱਬੇ ਦੇ ਵਿੱਚ। ਜਿਹੜੇ ਡੱਬੇ 'ਚ ਤੁਸੀਂ ਅਚਾਰ ਕੱਢਣਾ ਏ, ਠੀਕ ਹੈ ਜੀ, ਰੱਖਣਾ ਏ ਮਤਲਬ, ਤੇ ਉਹ ਸੁੱਕਾ ਹੋਣਾ ਚਾਹੀਦਾ, ਠੀਕ ਹੈ ਜੀ, ਗਿੱਲਾ ਨਹੀਂ ਹੋਣਾ ਚਾਹੀਦਾ। ਤੇ ਜੇ ਗਿੱਲਾ ਹੋਇਆ ਤੇ ਤੁਹਾਡਾ ਅਚਾਰ ਹੈ ਜਿਹੜਾ ਉਹ ਖਰਾਬ ਵੀ ਹੋ ਸਕਦਾ ਏ। ਇਸ ਕਰਕੇ ਕੋਸ਼ਿਸ਼ ਕਰਿਓ ਵੀ ਜਿਹੜੇ ਵੀ ਡੱਬੇ ਦੇ ਵਿੱਚ ਤੁਸੀਂ ਅਚਾਰ ਨੂੰ ਕੱਢੋਗੇ, ਠੀਕ ਹੈ ਜੀ, ਸਟੋਰ ਕਰੋਗੇ, ਉਹ ਬਿਲਕੁਲ ਸੁੱਕਾ ਹੋਵੇ। ਤੇ ਲਓ ਜੀ, ਇਹਦੇ ਵਿੱਚ ਕੱਢ ਲਾਂਗੇ ਹੁਣ ਆਪਾਂ ਇਹਨੂੰ ਸਾਰੇ ਨੂੰ। ਤੇ ਲਓ ਜੀ, ਜਿਹੜਾ ਇਹਨੂੰ ਵਰਤਣ ਨੂੰ ਮਸਾਲਾ ਲੱਗਿਆ ਵਾ, ਠੀਕ ਹੈ ਜੀ, ਵੇਸਟ ਨਹੀਂ ਆਪਾਂ ਨੇ ਹੋਣ ਦੇਣਾ, ਠੀਕ ਹੈ ਜੀ। ਆਹ ਦੇਖੋ, ਚਮਚ ਤੇ ਆਪਾਂ ਨੇ ਲਾ ਲਿਆ ਤੇ ਕਿਸੇ ਚਮਚ ਦੀ ਸਹਾਇਤਾ ਨਾਲ ਇਹਨੂੰ ਸਾਰੇ ਮਸਾਲੇ ਨੂੰ ਵੀ ਇਹਦੇ ਵਿੱਚ ਪਾ ਦੂੰਗੇ। ਸੋ ਜਿਹੜੇ ਭਾਂਡੇ 'ਚ ਆਪਾਂ ਨੇ ਅਚਾਰ ਬਣਾਇਆ ਏ, ਜਿਹੜਾ ਵੀ ਉਹਨੂੰ ਮਸਾਲਾ ਲੱਗਿਆ ਵਾ ਹੋਇਆ, ਸਾਰਾ ਹੀ ਆਪਾਂ ਨੇ ਉਹਦੇ ਨਾਲ ਤੇ ਤਾਰ ਕੇ ਇਹਦੇ ਵਿੱਚ ਪਾ ਦੇਣਾ ਉਹ। ਤੇ ਲਓ ਜੀ, ਅਚਾਰ ਹੈ ਜਿਹੜਾ ਆਪਾਂ ਨੇ ਡੱਬੇ ਦੇ ਵਿੱਚ ਕੱਢ ਲਿਆ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਤੇਲ ਆਪਣੇ ਕੋਲ ਪਹਿਲਾਂ ਬਚ ਗਿਆ ਸੀ ਤੇ ਆਪਾਂ ਉਹ ਵੀ ਤੇਲ ਹੈ ਜਿਹੜਾ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ, ਸਾਰੇ ਹੀ। ਤੇ ਲਓ ਜੀ, ਅਚਾਰ ਹੈ ਜਿਹੜਾ ਆਪਾਂ ਨੇ ਡੱਬੇ ਦੇ ਵਿੱਚ ਕੱਢ ਲਿਆ। ਕਲਰ ਚੈੱਕ ਕਰੋ ਅਚਾਰ ਦਾ, ਠੀਕ ਹੈ ਜੀ, ਕਿੰਨਾ ਪਿਆਰਾ, ਕਿੰਨਾ ਵਧੀਆ ਆਇਆ। ਸੋ ਇਹ ਅਚਾਰ ਨੂੰ ਤੁਸੀਂ, ਠੀਕ ਹੈ ਜੀ, 2-4 ਦਿਨ, ਦਿਨ ਦੇ ਵਿੱਚ 2 ਕੁ ਘੰਟੇ ਧੁੱਪ ਜ਼ਰੂਰ ਲਵਾ ਲਿਓ। ਧੁੱਪ ਦੇ ਵਿੱਚ ਇਹਨੂੰ ਰੱਖ ਦਿਓ, ਠੀਕ ਹੈ ਜੀ, 4 ਕੁ ਦਿਨ। ਤੇ ਉਸ ਤੋਂ ਬਾਅਦ ਇਹਦੇ ਜਦ ਵੀ ਚਮਚ ਪਾਉਣਾ, ਠੀਕ ਹੈ ਜੀ, ਸੁੱਕਾ ਚਮਚ ਪਾਉਣਾ ਹੈ ਤੇ ਵਰਤਿਆ ਹੋਇਆ ਅਚਾਰ ਵਾਪਸ ਨਹੀਂ ਪਾਉਣਾ ਹੈਗਾ ਇਹਦੇ ਵਿੱਚ। ਤੇ ਤੁਹਾਡਾ ਜਿਹੜਾ ਅਚਾਰ ਹੈ, ਇੱਕ ਹਫ਼ਤੇ ਦੇ ਵਿੱਚ ਵਿੱਚ ਬਣ ਕੇ ਰੈਡੀ ਹੋ ਜਾਊਗਾ। ਸੋ ਮਿਲਦੇ ਹਾਂ ਜੀ ਤੁਹਾਨੂੰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।